Moga ਦੇ Dsp city ਗੁਰਵਿੰਦਰ ਸਿੰਘ ਨੇ ਸ਼ਹਿਰ 'ਚ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਨ ਵਾਲੇ ਅਤੇ ਡਿਊਟੀ ਦੌਰਾਨ ਕੋਤਾਹੀ ਵਰਤਣ ਵਾਲੇ ਟ੍ਰੈਫਿਕ ਮੁਲਾਜ਼ਮਾਂ ਦੀ ਖਬਰ ਲੈਣ ਲਈ ਇੱਕ ਨਵਾਂ ਤਰੀਕਾ ਅਪਣਾਇਆ, ਜਿਸ ਦੇ ਚੱਲਦਿਆਂ ਡੀਐਸਪੀ ਖੁਦ ਆਪਣੀ ਪਛਾਣ ਗੁਪਤ ਰੱਖ ਕੇ ਸ਼ਹਿਰ 'ਚ ਚੈਕਿੰਗ ਕਰ ਰਹੇ ਨੇ। ਇਸ ਦੌਰਾਨ ਜਿੱਥੇ ਉਹਨਾਂ ਨੇ ਟ੍ਰੈਫਿਕ ਨਿਯਮਾਂ ਦਾ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ, ਉੱਥੇ ਹੀ ਡਿਊਟੀ 'ਚ ਕੋਤਾਹੀ ਵਰਤਣ ਵਾਲੇ ਟ੍ਰੈਫਿਕ ਮੁਲਾਜ਼ਮਾਂ ਨੂੰ ਵੀ ਆਪਣੀ ਡਿਊਟੀ ਜ਼ਿੰਮੇਵਾਰੀ ਨਾਲ ਕਰਨ ਦੀ ਹਦਾਇਤ ਦਿੱਤੀ।
ਮੈਨੂੰ ਇੱਕ ਮਹੀਨਾ ਹੋਇਆ ਇੱਥੇ ਜੁਆਇਨ ਕੀਤੇ ਨੂੰ। ਕਾਫੀ ਰਿਪੋਰਟਾਂ ਮਿਲ ਰਹੀਆਂ ਸੀ ਕਿ ਇੱਥੇ ਸਨੈਚਿੰਗ ਹੋ ਗਈ, ਇੱਥੇ ਇਹ ਹੋ ਗਿਆ, ਇੱਥੇ ਉਹ ਹੋ ਗਿਆ। ਫਿਰ ਮੈਂ ਆਪਣੀ ਪੁਲਿਸ ਨੂੰ ਟੋਟਲ ਬਰੀਫ ਕਰਕੇ ਪ੍ਰੋਪਰ ਅਲਰਟ ਕਰਿਆ, ਪ੍ਰੋਪਰ ਨਾਕਾਬੰਦੀ ਕਰੀ ਹੈ, ਪ੍ਰੋਪਰ WhatsApp ਤੇ ਇੱਕ ਗਰੁੱਪ ਬਣਾਇਆ ਜਿਨ੍ਹਾਂ ਤੱਕ ਹਰ ਤਰ੍ਹਾਂ ਕਮਿਊਨੀਕੇਸ਼ਨ ਪ੍ਰੋਪਰ ਜਾਵੇ, ਔਰ ਆਪ ਆਪਦਾ ਮੂੰਹ ਢੱਕ ਕੇ ਮੋਟਰਸਾਈਕਲ ਤੇ ਫਿਰ ਰਿਹਾ ਤਾਂ ਜੋ ਸਾਰੇ ਨਾਕੇ ਪ੍ਰੋਪਰ ਚੈੱਕ ਹੋਣ ਤਾਂ ਪਬਲਿਕ ਦਾ ਵੀ ਪਤਾ ਲੱਗੇ। ਆ ਹੁਣ ਤੁਸੀਂ ਦੇਖਿਆ ਹੋਣਾ ਥੋੜੀ ਦੇਰ ਪਹਿਲਾਂ ਇੱਕ ਮੋਟਰਸਾਈਕਲ ਵਾਲੇ ਬੰਦ ਕਰੇ ਹੈ ਔਰ ਟੋਟਲੀ ਬੈਨ ਕਰਤਾ ਹੈ। ਜੋ ਵੀ ਮਾੜਾ ਅਨਸਰ ਹੈ ਜਾਂ ਬੈਡ ਅਨਸਰ ਹੈ, ਮੋਗੇ 'ਚ ਅਗਰ ਐਂਟਰੀ ਕਰਨੀ ਹੈ ਤਾਂ ਇਹ ਨਾਕਿਆਂ ਨੂੰ ਫੇਸ ਕਰਕੇ ਹੀ ਅੱਗੇ ਜਾ ਸਕਦਾ।
ਮੀਡੀਆ ਨਾਲ ਗੱਲਬਾਤ ਕਰਦਿਆਂ ਡੀਐਸਪੀ ਸਿਟੀ ਨੇ ਕਿਹਾ ਕਿ ਸ਼ਹਿਰ 'ਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਕਾਬੂ ਪਾਉਣ ਲਈ ਪੁਲਿਸ ਨੂੰ ਵਿਸ਼ੇਸ਼ ਹਦਾਇਤਾਂ ਦਿੱਤੀਆਂ ਗਈਆਂ ਨੇ।
ਹਜੇ ਤੱਕ ਮੁਲਾਜ਼ਮ ਕਾਫੀ ਦੇਰ ਤੋਂ ਮੈਂ ਦੇਖਿਆ ਕਾਫੀ ਸਲੋ ਹੋ ਚੁੱਕੇ ਹੈ। ਉਹਨਾਂ ਦੇ ਮੈਂ ਕਾਫੀ ਉਹਨਾਂ ਦੇ ਵਿੱਚ ਜਿਹੜੀ ਉਹਨਾਂ ਦਾ ਬਿਲਡ ਅਪ ਕਰ ਰਿਹਾ, ਉਹਨਾਂ ਦੀ ਥਿੰਕਿੰਗ, ਉਹਨਾਂ ਦਾ ਕਿੱਦਾਂ ਨਾਕਾ ਲਾਉਣਾ ਹੈ। ਪਤਾ ਨਹੀਂ ਕੀ ਹੋ ਗਿਆ, ਪੁਲਿਸ ਥੋੜੀ ਸਲੋ ਹੈ, ਹੁਣ ਫਾਸਟ ਕਰ ਰਿਹਾ ਔਰ ਹੌਲੀ ਹੌਲੀ ਮੈਨੂੰ ਲੱਗਦਾ ਇਸ ਬਹੁਤ ਵਧੀਆ ਰਿਜ਼ਲਟ ਆਉਣਾ।
ਜੇਕਰ ਪੁਲਿਸ ਡੀਐਸਪੀ ਗੁਰਵਿੰਦਰ ਸਿੰਘ ਦੀਆਂ ਹਦਾਇਤਾਂ ਮੁਤਾਬਕ ਕੰਮ ਕਰਦੀ ਹੈ ਤਾਂ ਕਿਹਾ ਜਾ ਸਕਦਾ ਹੈ ਕਿ ਸ਼ਹਿਰ ਵਿਚਲੇ ਸ਼ਰਾਰਤੀ ਅਨਸਰਾਂ ਨੂੰ ਠੱਲ ਜ਼ਰੂਰ ਪੈ ਸਕਦੀ ਹੈ। ਮੋਗਾ ਤੋਂ ਯੋਗਿੰਦਰ ਸਿੰਘ, ਡੇਲੀ ਪੋਸਟ ਪੰਜਾਬੀ।